ਸਤਿ ਸ਼੍ਰੀ ਅਕਾਲ ਜੀ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਸੰਗਰੂਰ ਦੇ ਸਾਰੇ ਜਾਗਦੇ ਵੋਟਰਾਂ ਦੇ ਨਾਲ। ਅੱਜ ਉਹ ਸਾਰੇ ਵੋਟਰਾਂ ਨੂੰ ਜਗਾਉਣਾ ਹੈਗਾ, ਕਿਉਂਕਿ ਵੋਟਰਾਂ ਨਾਲ ਕਿਤੇ ਧੋਖਾ ਨਾ ਹੋ ਜਾਏ, ਕਿਉਂਕਿ ਉਹਨਾਂ ਨੇ ਆਪਣੀ ਮੱਤ ਦਾ ਦਾਨ ਕਰਨਾ। ਤੇ ਮੇਰੇ ਨਾਲ ਜ਼ਿਲ੍ਹੇ ਦੀ ਸਾਰੀ ਟੀਮ ਹੈ ਸੰਗਰੂਰ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ। ਮੇਰੇ ਨਾਲ ਵਾਈਸ ਪ੍ਰੈਜ਼ੀਡੈਂਟ ਵੀ ਬੈਠੇ ਹੋਏ ਹੈ, ਜ਼ਿਲ੍ਹਾ ਪ੍ਰਧਾਨ ਵੀ ਬੈਠੇ ਹੋਏ ਹੈ, ਧਰਮ ਪ੍ਰਚਾਰਕ ਹੈਗੇ ਸਾਡੇ, ਉਹ ਵੀ ਬੈਠੇ ਹੋਏ ਹੈ। ਤਕਰੀਬਨ ਸਾਰੀ ਸੰਗਰੂਰ ਦੀ ਸਾਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟੀਮ ਆਈ ਹੋਈ ਹੈ। ਤੇ ਅੱਜ ਅਸੀਂ ਸਾਰੇ ਸੰਗਰੂਰ ਦੇ ਪ੍ਰੈਸ ਨਾਲ, ਜਿਹੜਾ ਕਿ ਦੇਸ਼ ਦਾ ਚੌਥੇ ਸਤੰਭ ਵਜੋਂ ਮੰਨਿਆ ਜਾਂਦਾ ਹੈਗਾ, ਤੇ ਅੱਜ ਉਹਨਾਂ ਨਾਲ ਇੰਟਰੈਕਸ਼ਨ ਕਰਾਂਗੇ।
ਸਰ, ਕੀ ਮੋਟਿਵ ਹੈ ਅੱਜ ਪੀਸੀ ਕਰਨ ਦਾ ਜੀ?
ਅੱਜ ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਇਹ ਹੈਗਾ ਕਿ ਜਿਹੜਾ ਸੰਗਰੂਰ ਲੋਕ ਸਭਾ ਹਲਕਾ ਹੈਗਾ, ਉਹਨਾਂ ਦੇ ਜਿਹੜੇ ਕੈਂਡੀਡੇਟ ਹੈਗੇ ਆ ਗੁਰਮੀਤ ਮੀਤ ਹੇਅਰ। ਸਭ ਤੋਂ ਪਹਿਲਾਂ ਅੱਜ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਲੋਕਾਂ ਨੇ ਵੋਟਾਂ ਪਾਣੀਆਂ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪੂਰੇ ਦੇਸ਼ ਦੇ ਵਿੱਚ ਇਹਨਾਂ ਦਾ ਕਾਂਗਰਸ ਦੇ ਨਾਲ ਗਠਬੰਧਨ ਹੈਗਾ। ਗੁਰਮੀਤ ਮੀਤ ਹੇਅਰ ਤੇ ਆਮ ਆਦਮੀ ਪਾਰਟੀ ਪੂਰੀ ਜਵਾਬ ਦੇਵੇ ਕਿ ਬਾਕੀ ਸਟੇਟਾਂ ਦੇ ਵਿੱਚ ਤੇ ਇਹ ਗਠਬੰਧਨ ਕਰਕੇ ਲੜ ਰਹੇ ਆ ਤੇ ਪੰਜਾਬ ਦੀ ਆਵਾਮ ਨੂੰ ਕਿਉਂ ਮੂਰਖ ਬਣਾਇਆ ਜਾ ਰਿਹਾ ਹੈਗਾ। ਇਹ ਇਹਨਾਂ ਦੇ ਸਹੁਰਾ ਸਾਹਿਬ ਹੈਗੇ ਆ, ਦਿਖਾਓ ਜੀ, ਇਹ ਇਹਨਾਂ ਦੇ ਸਹੁਰਾ ਸਾਹਿਬ ਹੈਗੇ ਆ। ਭੁਪਿੰਦਰ ਸਿੰਘ ਬਾਜਵਾ ਜੀ ਹੈਗੇ ਆ। ਇਹ WFI, ਜਿਹੜੇ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ the ਐਡਹੌਕ committee ਦੇ ਮੈਂਬਰ ਹੈਗੇ ਆ, ਜਿਹੜਾ ਕਿ ਦੇਸ਼ ਨੂੰ ਰਿਪਰੈਜ਼ੈਂਟ ਕਰਦਾ ਹੈ WFI ਕੁਸ਼ਤੀ ਵਜੋਂ, ਓਲੰਪਿਕ ਵਜੋਂ। ਤੇ ਦੇਸ਼ ਦਾ ਇਹ WFI ਦਾ ਮਹਿਕਮਾ ਹੈਗਾ, ਜਿਹਨੂੰ ਕੇਂਦਰ ਸਰਕਾਰ ਦੇਖਦਾ ਹੈਗਾ। ਤੇ ਕੇਂਦਰ ਸਰਕਾਰ ਜਦੋਂ ਦੇਖਦਾ ਹੈਗਾ ਤੇ ਇਹ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਮੀਤ ਹੇਅਰ ਦਾ ਪ੍ਰਚਾਰ ਕਰ ਰਹੇ ਆ। ਪਹਿਲਾਂ ਤੇ ਇੱਕ ਇਹ ਦੱਸੇ, ਇੱਕ ਇੰਡੀਆ ਗਠਬੰਧਨ ਤੇ ਉਹਦੇ ਨਾਲ ਨਾਲ ਇਹ ਆਮ ਆਦਮੀ ਪਾਰਟੀ ਜਵਾਬ ਦੇਵੇ ਕਿ ਇਹ ਸੰਗਰੂਰ ਦੇ ਲੋਕ ਇਹਨਾਂ ਨੂੰ ਵੋਟ ਕਿਉਂ ਪਾਣਗੇ? ਕਿਆ ਸੰਗਰੂਰ ਦੇ ਲੋਕ ਇਹਨਾਂ ਨੂੰ ਵੋਟ ਇਸ ਲਈ ਪਾਣਗੇ ਕਿ ਇਹ ਇੰਡੀਆ ਗਠਬੰਧਨ ਕਰਨ? ਕਿਆ ਸੰਗਰੂਰ ਦੇ ਲੋਕ ਵੋਟ ਇਹਨਾਂ ਨੂੰ ਇਸ ਕਰਕੇ ਪਾਣਗੇ ਕਿ ਇਹ BJP ਦੇ ਨਾਲ ਰਲ ਕੇ, ਇੱਥੇ ਤੁਸੀਂ ਦੇਖੋ ਸਾਫ਼-ਸਾਫ਼ ਇਹ BJP ਪ੍ਰਚਾਰ ਕਰ ਰਹੀ ਹੈ। ਤੇ ਤੁਹਾਨੂੰ ਇਹ ਮੈਂ ਦੱਸਣ ਲੱਗਾ, ਇੱਥੇ ਤੁਹਾਨੂੰ ਇਹ ਗੱਲ ਦੱਸਣੀ ਜ਼ਰੂਰੀ ਹੈਗੀ ਹੈ, ਮੀਤ ਹੇਅਰ ਦੀ ਕਾਰਗੁਜ਼ਾਰੀ ਬਾਰੇ ਭਗਵੰਤ ਮਾਨ ਨੂੰ ਪਹਿਲਾਂ ਪਤਾ ਹੈਗਾ ਸੀ ਤੇ ਭਗਵੰਤ ਮਾਨ ਨੇ ਇਹਨੂੰ ਇਹ ਮਹਿਕਮੇ ਤੋਂ ਵਾਪਸ ਖੋਹ ਲਏ ਸੀ, ਕਿਉਂਕਿ ਭਗਵੰਤ ਮਾਨ ਨੂੰ ਪਤਾ ਸੀ ਕਿ ਇਹ ਕਾਬਲ ਆਦਮੀ ਨਹੀਂ ਗਾ ਮੀਤ ਹੇਅਰ। ਜਦੋਂ ਇਹਨਾਂ ਦੀ ਸਰਕਾਰ, ਇਹਨਾਂ ਦੇ ਮੁੱਖ ਮੰਤਰੀ ਨੂੰ ਲੱਗਦਾ ਕਿ ਇਹ ਕਾਬਲ ਨਹੀਂ ਗਾ, ਤੇ ਸੰਗਰੂਰ ਦੀ ਆਵਾਮ ਕਿੱਦਾਂ ਇਹਨਾਂ ਤੇ ਭਰੋਸਾ ਕਰੇ? ਸੰਗਰੂਰ ਦੀ ਆਵਾਮ ਨੂੰ ਪਤਾ ਹੋਣਾ ਚਾਹੀਦਾ ਹੈ, ਜਾਗਦੇ ਜ਼ਮੀਰ ਵਾਲੇ ਲੋਕ ਹੈ, ਕਿ ਉਹਨਾਂ ਨੇ ਵੋਟਾਂ ਕਿਸ ਲਈ ਪਾਣੀਆਂ। ਉਹਨਾਂ ਨੇ ਵੋਟਾਂ ਦਲ ਬਦਲੂਆਂ ਨੂੰ ਪਾਣੀਆਂ ਕਿ ਉਹਨਾਂ ਨੇ ਵੋਟਾਂ ਇੱਕ ਸੱਚੇ ਸੁੱਚੇ ਕਿਰਦਾਰ ਵਾਲੇ ਨੂੰ ਪਾਣੀ ਹੈਗੀਆਂ, ਜਿਨ੍ਹਾਂ ਦਾ ਹਮੇਸ਼ਾ ਸਟੈਂਡ ਹੈ। ਮੈਂ ਤੁਹਾਨੂੰ ਇਸ ਚੈਨਲਾਂ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇਸ ਟਾਈਮ ਜਿੱਤ ਕੇ ਇਹਨੇ ਬੀਜੇਪੀ ਦੇ ਵਿੱਚ ਜਾਣਾ ਹੈ, ਕਿਉਂਕਿ ਬੀਜੇਪੀ ਦੀ ਸਾਰੀ ਲੀਡਰਸ਼ਿਪ ਇਸ ਪਾਰਟੀ ਦੀ ਕੰਪੇਨ ਕਰ ਰਹੀ ਹੈ। ਇਸ ਪਾਰਟੀ ਦੀ ਵਾਈ ਸੁਰੱਖਿਆ ਦੇ ਨਾਲ ਕੰਪੇਨਸ ਹੋ ਰਹੀਆਂ, ਬੀਜੇਪੀ ਦੀ ਵਾਈ ਸੁਰੱਖਿਆ ਦੇ ਨਾਲ ਨਾਲ ਕੰਪੇਨ ਹੋ ਰਹੀਆਂ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣ ਲੱਗਾ ਕਿ ਪੰਜਾਬ ਦੇ ਲੋਕਾਂ ਦੇ ਵੋਟਰਾਂ ਨੂੰ ਜਵਾਬ ਦੇਣ ਪੰਜਾਬ ਦੇ ਮੁੱਖ ਮੰਤਰੀ ਸਾਹਿਬ। ਇਹ ਮੇਰਠ ਦਾ ਅਖਬਾਰ ਹੈਗਾ। ਮੇਰਠ ਦੇ ਅਖਬਾਰਾਂ ਦੇ ਵਿੱਚ ਇਹ ਤੁਸੀਂ ਦੇਖੋ, ਕੋਈ ਪ੍ਰਿੰਟ ਨਹੀਂ ਹੈਗਾ ਜੀ। ਇਹ ਪੰਜਾਬ ਗੌਰਮੈਂਟ ਨੇ ਕਿਆ ਇਹ ਲੋਕਾਂ ਦੇ ਟੈਕਸ ਦੀ ਮਿਹਨਤ ਦੀ ਕਮਾਈ ਦਾ ਪੈਸਾ ਇੱਦਾਂ ਦੂਜੀ ਸਟੇਟਾਂ ਦੇ ਵਿੱਚ ਉਡਾਣਾ ਹੈਗਾ? ਇਹ ਉਹਨਾਂ ਨੇ ਵਾਅਦਾ ਕੀਤਾ ਸੀ। ਇਹ ਉਹ ਵਾਅਦਿਆਂ ਦੇ ਜਵਾਬ ਦੇਣ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਆਪ ਦੇ ਹਲਕੇ ਲਈ ਜਿਹੜੇ ਕਾਰਜ ਕੀਤੇ ਹੈ ਕਿ ਸੰਗਰੂਰ ਨੂੰ ਦੇਸ਼ ਦਾ ਪਹਿਲਾ ਐਸਾ ਸ਼ਹਿਰ ਬਣਾਤਾ ਹੈਗਾ ਜਿਹਦੀ ਸਾਰੀ ਵਾਇਰਿੰਗ, ਇੱਕ ਵੀ ਤਾਰ ਬਾਹਰ ਨਜ਼ਰ ਨਹੀਂ ਆਣੀ। ਇਹਨਾਂ ਨੇ ਕੀ ਡਿਵੈਲਪਮੈਂਟ ਕੀਤੀ? ਇਹਨਾਂ ਨੇ ਝੂਠ ਬੋਲਿਆ। ਇਹ ਸਿਰਫ ਇੱਕ ਕਹਿੰਦੇ ਕਿ ਅਸੀਂ ਬਿਜਲੀ ਸਸਤੀ ਕੀਤੀ। ਇਹਦੇ ਨਾਲ ਨਾਲ ਇਹ ਜਵਾਬ ਦੇਣ ਕਿ ਇਹਨਾਂ ਨੇ ਐਨਓਸੀਆਂ ਕਿਉਂ ਲਿਆਂਦੀਆਂ ਸੀ। ਐਨਓਸੀ ਦੀ ਸ਼ਰਤ ਕਿਆ ਇਹਨਾਂ ਨੇ ਕੀਤੀ ਸੀ ਗਰੰਟੀਆਂ ਵਜੋਂ? ਕਿਆ ਇਹਨਾਂ ਨੇ ਇਹ ਗਰੰਟੀ ਕੀਤੀ ਸੀ, ਸੰਗਰੂਰ ਦੇ ਵੋਟਰਾਂ ਨੂੰ ਇਹ ਗਰੰਟੀ ਕੀਤੀ ਸੀ ਕਿ ਇੱਥੇ ਪੰਜਾਬ ਦਾ ਸੂਬਾ ਕਰਜ਼ਾਈ ਕਰਨਗੇ? ਇਹਨਾਂ ਨੇ ਇਹ ਗਰੰਟੀ ਕੀਤੀ ਸੀ ਕਿ ਅਸੀਂ ਤੇ ਰੇਤਾ ਸਸਤੀ ਕਰਾਂਗੇ? ਨਾਲੇ ਮੈਂ ਸਭ ਤੋਂ ਵੱਡੀ ਗੱਲ ਅੱਜ ਸੰਗਰੂਰ ਦੇ ਵੋਟਰਾਂ ਨੂੰ ਦੱਸਣਾ ਚਾਹੁੰਦਾ, ਇਹਨਾਂ ਨੇ ਕਿਹਾ ਸੀ ਕਿ ਅਸੀਂ ਸੂਬਾ ਸਰਪਲਸ ਕਰਾਂਗੇ। ਕਿ ਇਹਨਾਂ ਕੋਲ ਸਰਪਲਸ ਕਰਨ ਦਾ ਕੀ ਜਾਦੂ ਦੀ ਛੜੀ ਸੀ, ਜਿਹਦੇ ਕਰਕੇ 92 ਐਮਐਲਏਆਂ ਦਾ ਮੈਂਡੇਟ ਦਿੱਤਾ ਇਹਨਾਂ ਨੂੰ? ਇਹ ਕਹਿੰਦੇ ਸੀ ਅਸੀਂ ਸੂਬਾ ਸਰਪਲਸ ਕਰਾਂਗੇ। ਇੱਕ ਆਈਆਰਐਸ ਆਫੀਸਰ ਹੈਗਾ ਅਰਵਿੰਦ ਕੇਜਰੀਵਾਲ, ਆਈਆਰਐਸ ਆਫੀਸਰ ਰਿਹਾ, ਔਰ ਕੋਲ ਬਹੁਤ ਸਾਰੀਆਂ ਚੀਜ਼ਾਂ ਆਈਆਂ, ਕਿਹੜੇ ਪੈਸੇ ਕਿੱਥੋਂ ਆਣੇ ਆ, ਕਿਹੜਾ ਟੈਕਸ ਕਿੱਥੋਂ ਬਚਣਾ, ਉਹਦੇ ਨਾਲ ਸੂਬਾ ਸਰਪਲਸ ਕਰਾਂਗੇ। ਪਰ ਸੂਬਾ ਦਿਨੋਂ ਦਿਨ ਕਰਜ਼ਾਈ ਹੁੰਦਾ ਜਾ ਰਿਹਾ ਹੈ। ਸਾਰੇ ਦੇ ਸਾਰੇ ਐਮਐਲਏ ਪਹਿਲਾਂ ਹੀ ਕਾਂਗਰਸ ਦੇ ਲਿੱਤੇ ਹੋਏ ਸੀ ਇਹਨਾਂ ਨੇ, ਤੇ ਅੱਜ ਬੀਜੇਪੀ ਇਹਨਾਂ ਦੀ ਇਸ ਸੰਗਰੂਰ ਦੇ ਵਿੱਚ ਖੁੱਲ੍ਹ ਕੇ ਹਮਾਇਤ ਕਰ ਰਹੀ ਹੈ। ਜਾਂ ਤੇ ਬੀਜੇਪੀ ਸਰਕਾਰ ਜਵਾਬ ਦੇਵੇ ਕਿ ਉਹਨਾਂ ਦੀ ਐਡਹੌਕ ਕਮੇਟੀ ਦੇ ਮੈਂਬਰ ਇੱਥੇ ਕੀ ਕਰ ਰਹੇ ਹੈ, ਮੀਤ ਹੇਅਰ ਦੀ ਚੋਣ ਪ੍ਰਚਾਰ ਕਰ ਰਹੇ ਹੈ। ਕਿਆ ਉਹਨਾਂ ਦੀ ਪਾਰਟੀ ਦਾ ਕੋਈ ਸਿਧਾਂਤ ਨਹੀਂ? ਕਿਆ ਉਹ ਗੌਰਮੈਂਟ ਦੀ ਸੁਰੱਖਿਆ ਲੈ ਕੇ ਇੱਥੇ ਕੀ ਆਈਡੀਓਲੋਜੀ ਹੈਗੀ ਹੈ ਲੋਕਾਂ ਨੂੰ ਲੁਭਾਉਣ ਵਾਸਤੇ, ਉਹਨਾਂ ਨੂੰ ਦਿਖਾਉਣ ਵਾਸਤੇ ਕਿ ਮੀਤ ਹੇਅਰ ਇੱਕ ਬੜਾ ਪ੍ਰਭਾਵਸ਼ਾਲੀ ਇਨਸਾਨ ਹੈਗਾ? ਤੇ ਇਸ ਲਈ ਇਹ ਚੀਜ਼ ਤੁਸੀਂ ਸੋਚ ਕੇ ਚੱਲਣਾ ਚਾਹੀਦਾ ਹੈ। ਸੰਗਰੂਰ ਦੇ ਵੋਟਰਾਂ ਨੂੰ ਪਤਾ ਹੋਣਾ ਚਾਹੀਦਾ, ਉਹਨਾਂ ਨੇ ਆਪਣੀ ਮੱਤ ਦਾ ਦਾਨ ਕਰਨਾ ਹੈ। ਪਹਿਲਾਂ ਉਹਨਾਂ ਨੇ ਆਪਣੀ ਮੱਤ ਦਾ ਦਾਨ ਕੀਤਾ ਹੈਗਾ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸੱਚ ਤੇ ਝੂਠ ਕੀ ਹੈਗਾ। ਤੇ ਅਗਰ ਕੋਈ ਪ੍ਰੈਸ ਦੇ ਪਰਸਨਸ ਕੋਈ ਮੇਰੇ ਤੋਂ ਸਵਾਲ ਪੁੱਛਣਾ ਚਾਹੁੰਦੇ ਆ ਤੇ ਮੇਰੇ ਤੋਂ ਪੁੱਛ ਸਕਦੇ ਆ।
ਸਰ, ਜਿਹੜਾ ਤੁਸੀਂ ਇਹ ਸਵਾਲ ਖੜ੍ਹੇ ਕੀਤੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਗਠਬੰਧਨ ਕੀ ਹੈ ਇਹਨਾਂ ਦਾ ਤੇ ਜਿਹੜਾ ਪ੍ਰਚਾਰ ਚੱਲ ਰਿਹਾ ਹੈਗਾ, ਇਸ ਨੂੰ ਲੋਕ ਕਿਸ ਤਰ੍ਹਾਂ, ਕਿਸ ਨਜ਼ਰੀਏ ਨਾਲ ਦੇਖ, ਕੀ ਲੋਕਾਂ ਨੂੰ ਪਤਾ?
ਲੋਕਾਂ ਨੂੰ ਸਭ ਪਤਾ ਜੀ। ਲੋਕਾਂ ਨੂੰ ਇਹ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਸਿਰਫ ਔਰ ਸਿਰਫ ਇੱਕ ਇਹ ਹੈਗਾ ਕਿ ਸੰਗਰੂਰ ਦੇ ਲੋਕਾਂ ਨੂੰ, ਲੋਕ ਸਭਾ ਹਲਕਾ ਸੰਗਰੂਰ ਦੇ ਲੋਕਾਂ ਨੂੰ ਪਤਾ ਲੱਗੇ ਕਿ ਇਹ ਲੋਕਾਂ ਨੂੰ ਝੂਠੇ ਵਾਅਦਿਆਂ ਦੇ ਵਿੱਚ ਫਸਾਉਂਦੇ ਆ। ਇਹ ਲੋਕਾਂ ਨੂੰ ਦੱਸਦੇ ਆ ਕਿ ਅਸੀਂ ਬਹੁਤ ਵਧੀਆ ਡਿਵੈਲਪਮੈਂਟ ਕੀਤੀ ਹੈ, ਅਸੀਂ ਦਿੱਲੀ ਦੇ ਵਿੱਚ ਇਹ ਕੀਤੀ ਹੈ। ਦਿੱਲੀ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ ਸੀ, ਉਦੋਂ ਕਹਿੰਦੇ ਸੀ ਕਿ ਕਾਂਗਰਸ ਮਾੜੀ ਹੈ, ਬੀਜੇਪੀ ਮਾੜੀ ਹੈ। ਜੇਕਰ ਉਦੋਂ ਕਾਂਗਰਸ ਮਾੜੀ ਸੀ ਤੇ ਫਿਰ ਅੱਜ ਪੂਰੇ ਦੇਸ਼ ਦੇ ਵਿੱਚ ਇਲੈਕਸ਼ਨ ਲੜਨ ਦੇ ਲਈ ਇਹਨਾਂ ਨੇ ਉਹਦੇ ਨਾਲ ਕਿਉਂ ਗਠਬੰਧਨ ਕੀਤਾ? ਕਿਆ ਦੇਸ਼ ਦੇ ਲੋਕਾਂ ਦੇ ਨਾਲ, ਕਿਆ ਦੇਸ਼ ਦੇ ਵੋਟਰਾਂ ਦੇ ਨਾਲ ਧੋਖਾ ਨਹੀਂ? ਕਿਆ ਸੰਗਰੂਰ ਦੇ ਵੋਟਰਾਂ ਨਾਲ ਧੋਖਾ ਨਹੀਂ ਗਾ ਕਿ ਇੱਕ ਬੰਨੇ ਉੱਥੇ ਤੇ ਕਹਿੰਦੇ ਪਏ ਆ ਕਿ ਸਾਡਾ ਗਠਬੰਧਨ ਹੈਗਾ ਤੇ ਇੱਥੇ ਪੰਜਾਬ ਦੇ ਵਿੱਚ ਇੱਕ ਦੂਸਰੇ ਨੂੰ ਗਾਲਾਂ ਕੱਢੀ ਜਾ ਰਹੇ ਹੈਗੇ ਆ? ਇਹ ਝੂਠ ਸਾਰੇ ਰਲ ਕੇ ਇੰਡੀਆ ਗਠਬੰਧਨ ਇਹਨਾਂ ਨੇ ਬਣਾ ਕੇ ਇਹਨਾਂ ਨੇ ਸਿਰਫ ਔਰ ਸਿਰਫ ਸੰਗਰੂਰ ਦੀ ਸੀਟ, ਏਜੰਸੀਆਂ ਦਾ ਵੀ ਜ਼ੋਰ ਲੱਗਾ ਹੋਇਆ ਹੈ ਕਿ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਿਵੇਂ ਜਿਤਾਉਣਾ ਹੈ। ਤੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਪੈਨਸ਼ਨ ਦਾ ਮੁੱਦਾ ਜਿਹੜਾ 2004 ਦਾ ਹੈਗਾ ਸੀ ਕਿ ਜਿਹੜੇ ਕਹਿੰਦੇ ਸੀ ਪੈਨਸ਼ਨ ਬਹਾਲ ਕਰਾਉਣੀ ਹੈ, ਇੱਕ ਪੇਜ ਦਾ ਨੋਟੀਫਿਕੇਸ਼ਨ ਇਹਨਾਂ ਨੇ ਦਿਖਾਇਆ, ਸਿਰਫ ਇੱਕ ਪੇਜ ਦਾ ਨੋਟੀਫਿਕੇਸ਼ਨ। ਉਹ ਅੱਜ ਤੱਕ ਇਹਨਾਂ ਦੀ ਪੈਨਸ਼ਨ ਕਿਸੇ ਨੂੰ ਨਹੀਂ ਮਿਲੀ। ਮੇਰੇ ਕੋਲੇ ਇੰਨੇ ਸਾਰੇ ਮੁੱਦੇ ਹੈ ਕਿ ਜੇਕਰ ਤੁਸੀਂ ਇਹ ਦੇਖੋਗੇ ਕਿ ਅਗਰ ਮੀਤ ਹੇਅਰ ਜਾਂ ਆਮ ਆਦਮੀ ਪਾਰਟੀ ਜਵਾਬ ਦੇ ਦੇਵੇ, ਇਹ 52 ਮੁੱਦੇ ਆ ਜੀ, 52 ਮੁੱਦੇ ਆ, ਇਹ 52 ਮੁੱਦਿਆਂ ਦਾ ਜਵਾਬ ਦੇਵੇ, ਮਹਿੰਗਾਈ ਭੱਤਾ ਨਾਲ ਦੱਸੇ ਕਿ ਕਿਉਂ ਨਹੀਂ ਮਿਲ ਰਿਹਾ ਹੈਗਾ, ਅਸੀਂ ਸੈਂਟਰ ਗਵਰਨਮੈਂਟ ਤੋਂ ਕਿਉਂ ਪਿੱਛੇ ਚੱਲ ਰਹੇ, ਇਹ 52 ਮੁੱਦਿਆਂ ਦਾ ਜਵਾਬ ਦੇਵੇ। ਇਹ ਤੁਹਾਡੇ ਸਾਰਿਆਂ ਦੇ ਨਾਲ ਪ੍ਰੈਸ ਕਾਨਫਰੰਸ ਨੂੰ ਸਾਰਿਆਂ ਨੂੰ ਇਹ ਪੇਜ ਦੇ ਦੇਣਾ ਹੈ। ਇਹ 52 ਮੁੱਦਿਆਂ ਦਾ ਜਵਾਬ ਦੇਵੇ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਕਿਰਦਾਰ ਤੇ ਉਂਗਲ ਚੱਕਦੇ ਆ। ਪਹਿਲਾਂ ਇਸ ਮੁੱਦਿਆਂ ਦਾ ਜਵਾਬ ਦੇਣ, ਲੋਕਾਂ ਦੇ ਮੁੱਦਿਆਂ ਦਾ ਜਵਾਬ ਦੇਣ ਤੇ ਨਾਲ ਦੀ ਨਾਲ ਹੀ ਇੱਕ ਇਸ ਗੱਲ ਦਾ ਜਵਾਬ ਦੇਣ ਕਿ ਜਦੋਂ ਇਹਨਾਂ ਨੇ ਬੀਬੀਆਂ ਨੂੰ 1000 ਰੁਪਈਆ ਕਮਿਟ ਕੀਤਾ ਸੀ, ਉਹਨਾਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਦੇ ਨਾਲ ਧੋਖਾ ਕਿਉਂ ਕੀਤਾ? ਇਹਨਾਂ ਲੋਕਾਂ ਨੇ ਜਦੋਂ ਇਹਨਾਂ ਨੂੰ ਮਤਦਾਨ ਕੀਤਾ ਸੀ, ਇਹਨਾਂ ਦੀਆਂ ਮਾਤਾਵਾਂ, ਇਹਨਾਂ ਦੇ ਘਰ ਸੋਨੇ ਦੇ ਨਾਲ ਭਰ ਗਏ। ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ 1000 ਰੁਪਏ ਤੋਂ ਕਿਉਂ ਵਾਂਝੀਆਂ? ਉਹਦਾ ਜਵਾਬ ਦੇਣ। ਉਸ ਗੱਲ ਨੂੰ ਕਿਉਂ ਝੂਠ ਬੋਲਿਆ? ਉਸ ਗਰੰਟੀ ਦੇ ਵਿੱਚ ਇਹਨਾਂ ਨੂੰ ਲਿਖਿਆ ਹੋਣਾ ਚਾਹੀਦਾ ਸੀ ਕਿ ਅਸੀਂ 2 ਸਾਲ ਪਾਵਾਂਗੇ, ਅਸੀਂ 3 ਸਾਲ ਪਾਵਾਂਗੇ। ਉਹਦੇ ਵਿੱਚ ਇਹ ਵੀ ਸ਼ਰਤ ਲਿਖੀ ਹੋਣੀ ਚਾਹੀਦੀ ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਕਿ ਅਸੀਂ ਐਨਓਸੀ ਦੀ ਵੀ ਸ਼ਰਤ ਲਾਵਾਂਗੇ, ਐਨਓਸੀ ਦੇ ਪੈਸੇ ਲਵਾਂਗੇ ਲੋਕਾਂ ਤੋਂ। ਇਹਨਾਂ ਨੇ ਪੰਜਾਬ ਦੀ ਆਵਾਮ ਨੂੰ ਧੋਖਾ ਦਿੱਤਾ ਹੈ ਤੇ ਸੰਗਰੂਰ ਦੀ ਆਵਾਮ ਨੂੰ ਵੀ ਧੋਖਾ ਦੇਣ ਜਾ ਰਹੇ। ਇਸ ਲਈ ਸੰਗਰੂਰ ਦੇ ਸਾਰੇ ਵੋਟਰਾਂ ਨੂੰ ਅਪੀਲ ਹੈਗੀ ਹੈ ਕਿ ਤੁਸੀਂ ਇਸ ਵਾਰੀ ਮਤ ਦਾ ਦਾਨ ਦੇਣ ਲੱਗਿਆਂ ਜ਼ਰੂਰ ਇੱਕ ਵਾਰੀ ਸੋਚੋ ਕਿ ਤੁਹਾਡੀ ਮਤ ਦਾ ਦਾਨ ਆਮ ਆਦਮੀ ਪਾਰਟੀ ਦੇ ਜ਼ਰੀਏ ਕਾਂਗਰਸ ਨੂੰ ਜਾ ਰਿਹਾ ਹੈ, ਆਮ ਆਦਮੀ ਪਾਰਟੀ ਦੇ ਜ਼ਰੀਏ ਬੀਜੇਪੀ ਨੂੰ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਜ਼ਰੀਏ ਕਿਸ ਪਾਰਟੀ ਨੂੰ ਜਾ ਰਿਹਾ ਹੈ, ਕਿਉਂਕਿ ਇਹ ਸਭ ਇਕੱਠੇ ਹੈਗੇ ਆ। ਇਸ ਲਈ ਬੜਾ ਸੋਚ ਸਮਝ ਕੇ ਆਪਣੀ ਮੱਤ ਦਾ ਦਾਨ ਕਰਿਓ, ਤੁਸੀਂ ਬਹੁਤ ਅਣਖ ਵਾਲੇ ਹੈਗੇ ਹੋ।
ਸਿਮਰਨਜੀਤ ਮਾਨ ਦੇ ਮੈਨੀਫੈਸਟੋ ਨੂੰ ਕਿਵੇਂ ਦੇਖਦੇ ਹੋ? ਉਹਨਾਂ ਦੇ ਪਿਛਲੇ ਕਾਰਜਕਾਰੀ ਨੂੰ ਕਿਵੇਂ ਡਿਸਪਲੇ ਕਰੋਗੇ ਜਾਂ ਫਿਰ ਹੁਣ ਕੀ ਅੱਗੇ ਰਣਨੀਤੀ ਹੈ ਸੰਗਰੂਰ ਲਈ, ਤਾਂ ਕਿ ਲੋਕ ਕਿਤੇ ਨਾ ਕਿਤੇ ਟਰਸਟ?
ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਇਹ ਜਿਹੜੇ ਆਪਣੇ ਕਾਰਜਕਾਲ ਦੇ ਵਿੱਚ, 1.5 ਸਾਲ ਦੇ ਕਾਰਜਕਾਲ ਦੇ ਵਿੱਚ ਜਿਹੜੇ ਕੰਮ ਕੀਤੇ ਆ, ਉਹ ਇਹ ਕੰਮ ਹੈਗੇ ਆ। ਇਹ ਜਿਹੜੇ ਸਾਰੇ ਦੇ ਸਾਰੇ ਕੰਮ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਆਪਣੇ ਫੰਡ ਦੀ ਵਰਤੋਂ ਕੀਤੀ, ਪੂਰੇ ਦੇ ਪੂਰੇ ਫੰਡ ਦੀ ਵਰਤੋਂ ਕੀਤੀ। ਇਨਾਮ ਵਜੋਂ ਉਹਨਾਂ ਨੂੰ ਰਾਸ਼ੀ ਮਿਲੀ, ਉਹਨਾਂ ਨੇ ਉਹਦੀ ਵਰਤੋਂ ਕੀਤੀ। 281 ਕਰੋੜ ਰੁਪਏ ਦਾ ਪਾਇਲਟ ਪ੍ਰੋਜੈਕਟ ਸੰਗਰੂਰ ਲਈ ਲਿਆਂਦਾ। ਸੰਗਰੂਰ ਨੂੰ ਦੇਸ਼ ਦਾ ਪਹਿਲਾ ਸ਼ਹਿਰ, ਸੰਗਰੂਰ ਨੂੰ ਦੇਸ਼ ਦਾ ਪਹਿਲਾ ਸ਼ਹਿਰ ਬਣਾਤਾ ਹੈ ਕਿ ਜਿੱਥੇ ਕਿਸੇ ਵੀ ਬੱਚੇ ਨੂੰ ਕਰੰਟ ਨਾ ਲੱਗੇ। ਇੱਕ ਦੂਰ ਅੰਦੇਸ਼ੀ ਸੋਚਦੇ ਹੋਇਆਂ ਉਹਨਾਂ ਨੇ ਇਹ ਕੀਤਾ ਕਿ ਸੰਗਰੂਰ ਨੂੰ ਦੇਸ਼ ਦਾ ਪਹਿਲਾ ਸ਼ਹਿਰ ਬਣਾਉਣ ਜਾ ਰਹੇ। ਇਹਦੇ ਨਾਲ ਨਾਲ ਹੀ ਸੰਗਰੂਰ, ਬਰਨਾਲਾ ਔਰ ਮਲੇਰਕੋਟਲਾ ਦੇ ਵਿੱਚ ਇਹ ਕੀ ਕਰਨ ਜਾ ਰਿਹਾ ਹੈ? ਵੱਡੇ ਤਿੰਨ ਹਸਪੀਟਲ ਇਹ ਪਾਸ ਕਰਾ ਚੁੱਕੇ ਹੈ, ਦੋ ਪ੍ਰੋਜੈਕਟ। ਇਸ ਤੋਂ ਬਾਅਦ ਅਗਲੇ ਮੈਨੀਫੈਸਟੋ ਦੇ ਵਿੱਚ ਸੰਗਰੂਰ ਨੂੰ ਪੋਲਿਊਸ਼ਨ ਫ੍ਰੀ ਜ਼ੋਨ ਬਣਾਉਣ ਜਾ ਰਿਹਾ ਹੈ ਤੇ ਰੀਯੂਜ਼ਡ ਕਾਰਾਂ ਦਾ ਹੱਬ, ਤਾਂ ਕਿ ਇੱਥੋਂ ਜਿਹੜੀਆਂ ਰੀਯੂਜ਼ਡ ਕਾਰਾਂ ਜਿਹੜੀਆਂ ਨੇੜੇ ਨੇੜੇ ਮੰਡੀਆਂ ਹੈਗੀਆਂ ਕਿ ਲੋਕਾਂ ਨੂੰ ਉੱਥੋਂ ਕੰਮਕਾਜ ਜਿਹੜਾ ਹੈਗਾ ਉਹ ਮਿਲੇ, ਉਹ ਰੀਯੂਜ਼ਡ ਕਾਰਾਂ ਦਾ ਵੱਡਾ ਹੱਬ ਬਣਾਉਣ ਜਾ ਰਿਹਾ ਹੈ। ਤੇ ਇਹ ਮਤਲਬ ਕਿ ਤੁਸੀਂ ਨਾਰਥ ਦੀ ਸਭ ਤੋਂ ਵੱਡੀ ਮੰਡੀ ਹੋਏਗੀ। ਇਹ ਛੋਟੀ ਗੱਲ ਨਹੀਂ ਹੈਗੀ ਕਿ ਸੰਗਰੂਰ ਸ਼ਹਿਰ ਰੀਪ੍ਰਜ਼ੈਂਟ ਕਰੂਗਾ ਆਉਣ ਵਾਲੇ ਸਮੇਂ ਦੇ ਵਿੱਚ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਜਦੋਂ ਉਹਨਾਂ ਨੂੰ ਲੋਕ ਸਭਾ ਜਿੱਤ ਕੇ ਤੁਸੀਂ ਭੇਜੋਗੇ ਤੇ ਸੰਗਰੂਰ ਸ਼ਹਿਰ ਨਾਰਥ ਇੰਡੀਆ ਦੀ ਸਭ ਤੋਂ ਵੱਡੀ ਰੀਯੂਜ਼ਡ ਕਾਰਾਂ ਦਾ ਹੱਬ ਬਣਨ ਜਾ ਰਿਹਾ ਹੈਗਾ।
ਠੀਕ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.